ਸਤਿ ਸ਼੍ਰੀ ਅਕਾਲ ਦੋਸਤੋ and welcome back. A1 Property Amritsar channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਹੀ ਸਵਾਗਤ ਹੈ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਨਹੀਂ, ਦੋ ਨਹੀਂ, ਪੂਰੀਆਂ ਤਿੰਨ ਕੋਠੀਆਂ ਲੈ ਕੇ ਆਏ ਹਾਂ। ਇਹ ਕੋਠੀਆਂ ਤੁਹਾਨੂੰ ਮਿਲ ਰਹੀਆਂ ਨੇ 10 ਨਹੀਂ, 20 ਨਹੀਂ, ਪੂਰੇ 30% ਡਿਸਕਾਊਂਟ ਤੇ। ਹੁਣ ਤੁਸੀਂ ਮੈਸੇਜ ਵਿੱਚ ਇਹ ਨਾ ਲਿਖ ਦੇਣਾ ਕਿ ਤੁਸੀਂ ਪਹਿਲਾਂ ਰੇਟ ਜ਼ਿਆਦਾ ਲਗਾ ਕੇ ਤੇ 30% ਮੁੜ ਕੇ ਡਿਸਕਾਊਂਟ ਕਰ ਦੇਵੋਗੇ। ਸਾਡਾ ਚੈਲੰਜ ਹੈ ਤੁਹਾਨੂੰ, ਪੂਰੇ ਅੰਮ੍ਰਿਤਸਰ ਵਿੱਚ ਤੁਸੀਂ 100 ਗਜ ਦੀ 3 BHK ਕੋਠੀ ਦਾ ਰੇਟ ਟਰਾਈ ਕਰ ਸਕਦੇ ਹੋ। ਸਾਡੇ ਚੈਨਲ ਤੇ ਸਾਡੀ ਟੀਮ ਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਡੀਲ ਲੈ ਕੇ ਆਉਂਦੇ ਰਹੀਏ। ਅਗਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਵੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜੋ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਆਓ ਕਰਦੇ ਹਾਂ ਵੀਡੀਓ ਚਾਲੂ ਤੇ ਦਿਖਾਉਂਦੇ ਹਾਂ ਤੁਹਾਨੂੰ। ਬਣਾਇਆ ਗਿਆ ਹੈ। ਇਸ ਦੀ ਜਿਹੜੀ ਗਲੀ ਹੈ ਉਹ 20 ਫੁੱਟ ਦੀ ਦਿੱਤੀ ਗਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਦੀ ਇਹ ਕੋਠੀ। 9 ਫੁੱਟ ਦਾ ਇਸ ਦਾ ਮੇਨ ਐਂਟਰੈਂਸ ਗੇਟ ਦਿੱਤਾ ਗਿਆ ਹੈ। ਪੋਰਚ ਏਰੀਆ ਵਿੱਚ ਤੁਸੀਂ ਬੜੇ ਹੀ ਆਰਾਮ ਨਾਲ ਆਪਣੀ ਗੱਡੀ ਪਾਰਕ ਕਰ ਸਕਦੇ ਹੋ। ਬਾਹਰ ਦੀ ਤਰਫ ਇੱਕ ਕਾਮਨ ਵਾਸ਼ਰੂਮ ਦਿੱਤਾ ਗਿਆ ਹੈ। ਆਓ ਹੁਣ ਚੱਲਦੇ ਹਾਂ ਕੋਠੀ ਦੇ ਮੇਨ ਹੁੰਦਿਆਂ ਹੀ ਤੁਹਾਨੂੰ ਇਸ ਸਾਈਡ ਤੇ ਡਰਾਇੰਗ ਰੂਮ ਦਿੱਤਾ ਗਿਆ ਹੈ। ਡਰਾਇੰਗ ਰੂਮ ਵੀ ਪੂਰਾ ਸਪੇਸਦਾਰ ਤਿਆਰ ਕੀਤਾ ਗਿਆ ਹੈ। ਵੈਂਟੀਲੇਸ਼ਨ ਵਾਸਤੇ ਇੱਧਰ ਵੱਡੀ ਵਿੰਡੋ ਦਿੱਤੀ ਹੋਈ ਹੈ। ਸਾਰਾ ਹੀ ਕੰਮ ਬੜੀ ਹੀ ਤਸੱਲੀ ਬਖਸ਼ ਕੀਤਾ ਗਿਆ ਹੈ। ਆਓ ਹੁਣ ਚੱਲਦੇ ਹਾਂ ਇਸ ਦੇ ਕਿਚਨ ਏਰੀਆ ਵੱਲ। ਸਾਰੀ ਹੀ ਕਿਚਨ ਬਹੁਤ ਹੀ ਖੂਬਸੂਰਤ ਤਿਆਰ ਕੀਤੀ ਗਈ ਹੈ। ਕਿਚਨ ਦੀ ਕੈਬਨਟ ਤੇ ਸਾਰੇ ਹੀ ਬਹੁਤ ਹੀ ਮਜ਼ਬੂਤੀ ਨਾਲ ਬਣਾਇਆ ਗਿਆ ਹੈ। ਪੂਰੀ ਤਿੰਨਾਂ ਕੋਠੀਆਂ ਦੀ ਤੁਹਾਨੂੰ ਲਿਖਤੀ ਵਿੱਚ ਮਾਲਕਾਂ ਵੱਲੋਂ ਗਰੰਟੀ ਦਿੱਤੀ ਜਾਵੇਗੀ। ਇਹ ਜੀ ਇਸ ਦਾ ਫਸਟ bedroom. bedroom ਵੀ ਪੂਰਾ ਸਪੇਸਦਾਰ ਤਿਆਰ ਕੀਤਾ ਗਿਆ ਹੈ। ਨਾਲ ਹੀ ਅਟੈਚ ਇਸ ਦੇ ਵਾਸ਼ਰੂਮ ਬਣਿਆ ਗਿਆ ਹੈ। ਵਾਸ਼ਰੂਮ ਦੇ ਵਿੱਚ ਵੀ ਪੂਰੀ ਪ੍ਰੋਪਰ ਫਿਟਿੰਗ ਤੁਹਾਨੂੰ ਲਗਵਾ ਕੇ ਦਿੱਤੀ ਜਾਵੇਗੀ। ਇਹ ਜੀ ਇਸ ਦਾ ਦੂਸਰਾ bedroom, ਨਾਲ ਹੀ ਇਸ ਦੇ ਸਟੋਰ ਰੂਮ ਦਿੱਤਾ ਗਿਆ ਹੈ। ਪਿੱਛੇ ਦੀ ਤਰਫ ਇੱਕ ਡਕਟ ਏਰੀਆ ਦਿੱਤਾ ਗਿਆ ਹੈ, ਜਿਸ ਨਾਲ ਕਿ ਵੈਂਟੀਲੇਸ਼ਨ ਕੋਠੀ ਵਿੱਚ ਸਾਰੀ ਚ ਬਣੀ ਰਹਿੰਦੀ ਹੈ। ਆਓ ਜੀ ਹੁਣ ਚੱਲਦੇ ਹਾਂ ਇਸ ਦੇ ਉੱਪਰਲੇ bedroom ਦੀ ਤਰਫ। ਉੱਪਰ ਦੀ ਤਰਫ ਤੁਹਾਨੂੰ ਇੱਕ bedroom ਦਿੱਤਾ ਗਿਆ ਹੈ, ਨਾਲ ਹੀ ਇਸ ਦੇ ਵਿੰਡੋ ਦਿੱਤੀ ਗਈ ਹੈ। ਤਿੰਨਾਂ ਹੀ ਕੋਠੀਆਂ ਦਾ ਸੇਮ ਹੀ ਐਲੀਵੇਸ਼ਨ ਤਿਆਰ ਕੀਤਾ ਗਿਆ ਹੈ। ਆਓ ਜੀ ਹੁਣ ਚੱਲਦੇ ਹਾਂ ਇਸ ਦੀ ਦੂਸਰੀ ਕੋਠੀ 'ਚ, ਜੋ ਕਿ ਇਹ ਦੋਵੇਂ ਸੈੱਟ 100-100 ਗਜ ਦੇ ਨੇ, ਉਹ 125 ਗਜ ਦਾ ਹੈ। ਇਸ ਦੇ ਵੀ ਪੋਰਚ ਏਰੀਆ ਵਿੱਚ ਤੁਸੀਂ ਬੜੇ ਆਰਾਮ ਨਾਲ ਗੱਡੀ ਪਾਰਕ ਕਰ ਸਕਦੇ ਹੋ। ਬਾਹਰ ਦੀ ਤਰਫ ਇੱਕ ਕਾਮਨ ਵਾਸ਼ਰੂਮ ਦਿੱਤਾ ਗਿਆ ਹੈ।
ਇਹ ਕੋਠੀ ਵਿੱਚ ਵੀ ਬਹੁਤ ਹੀ ਖੂਬਸੂਰਤ ਕੰਮ ਕੀਤਾ ਗਿਆ ਹੈ। ਇਸ ਦੀ ਕਿਚਨ ਇਸ ਤਰਫ ਹੈ। ਇਸ ਦੀ ਕਿਚਨ ਵੀ ਬਹੁਤ ਖੂਬਸੂਰਤ ਤਿਆਰ ਕੀਤੀ ਗਈ ਹੈ। ਤਿੰਨਾਂ ਹੀ ਕੋਠੀਆਂ ਵਿੱਚ ਬਹੁਤ ਹੀ ਖੂਬਸੂਰਤ ਕੰਮ ਕੀਤਾ ਗਿਆ ਹੈ। ਅਗਰ ਤੁਸੀਂ ਵੀ ਇਹ ਆਫਰ ਦਾ ਫਾਇਦਾ ਚੁੱਕਣਾ ਚਾਹੁੰਦੇ ਹੋ ਤੇ ਸਾਡੇ ਦਿੱਤੇ ਹੋਏ ਸਕਰੀਨ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ, ਸਾਨੂੰ WhatsApp message ਕਰ ਸਕਦੇ ਹੋ। ਇਹ ਜੀ ਇਸ ਦਾ ਪਹਿਲਾ bedroom, ਨਾਲ ਹੀ ਇਸ ਦੇ ਅਟੈਚ ਵਾਸ਼ਰੂਮ ਤਿਆਰ ਕੀਤਾ ਗਿਆ ਹੈ। ਇਸ ਦਾ ਡਕਟ ਏਰੀਆ ਹੈ। ਇਹ ਜੀ ਇਸ ਦਾ ਦੂਸਰਾ bedroom, ਨਾਲ ਇਸ ਦੇ ਸਟੋਰ ਰੂਮ ਦਿੱਤਾ ਗਿਆ ਹੈ।